ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਸੁਖਮਨੀ ਸਾਹਿਬ ਦੀ ਬਾਣੀ ਅੰਦਰ ਬੜਾ ਪਿਆਰਾ ਬਚਨ ਕਿਹਾ। ਮਹਾਰਾਜ ਜੀ ਕਹਿੰਦੇ, ਜੇ ਪਰਮਾਤਮਾ ਨੂੰ ਮਿਲਣ ਦੀ ਇੱਛਾ ਰੱਖਦਾ ਹੈ, ਫਿਰ ਆ ਜਿਹੜੀ ਜ਼ਬਾਨ ਤੈਨੂੰ ਪਰਮਾਤਮਾ ਨੇ ਦਿੱਤੀ ਆ, ਇਸ ਜ਼ਬਾਨ ਨਾਲ ਜਿੰਨੀ ਬਾਣੀ ਪੜ੍ਹ ਸਕਦਾ ਹੈ ਪੜ੍ਹ, ਇਸ ਜ਼ਬਾਨ ਨਾਲ ਜਿੰਨਾ ਨਾਮ ਜਪ ਸਕਦਾ ਹੈ ਜਪ, ਕਦੇ ਵੀ ਆਪਣੀ ਜ਼ਬਾਨ ਨਾਲ ਝੂਠ ਸਪਰਸ਼ ਨਾ ਹੋਣ ਦੇਵੀਂ। ਮਹਾਰਾਜ ਦੀ ਬਾਣੀ ਦੇ ਬਚਨ ਮਿੱਥਿਆ ਨਾਹੀ ਰਸਨਾ ਪਰਸ। ਰੱਬ ਤੱਕ ਪਹੁੰਚਣ ਦਾ ਇੱਕੋ ਹੀ ਤਰੀਕਾ ਹੈ, ਬਾਣੀ ਪੜ੍ਹਦਿਆਂ ਪੜ੍ਹਦਿਆਂ ਇਸ ਜ਼ਬਾਨ ਨੂੰ ਇੰਨਾ ਕੁ ਨਿਰਮਲ ਕਰ ਲੈਣਾ, ਨਾਮ ਜਪਦਿਆਂ ਜਪਦਿਆਂ ਇਸ ਜ਼ਬਾਨ ਨੂੰ ਇੰਨਾ ਕੁ ਨਿਰਮਲ ਕਰ ਲੈਣਾ ਕਿ ਜ਼ਬਾਨ ਝੂਠ ਬੋਲਣ ਤੋਂ, ਨਿੰਦਿਆ ਕਰਨ ਤੋਂ ਗੁਰੇਜ਼ ਕਰਨ ਲੱਗ ਪਏ। ਕਿਉਂਕਿ ਮਹਾਰਾਜ ਨੇ ਬਚਨ ਕਹੇ, ਨਾਮ ਕਹਿਤ ਗੋਬਿੰਦ ਕਾ ਸੂਚੀ ਭਈ ਰਸਨਾ। ਜਿਵੇਂ ਜਿਵੇਂ ਜਪਦਾ ਜਾਏਗਾ, ਤੇਰੀ ਜ਼ਬਾਨ ਵਿੱਚ ਨਿਰਮਲਤਾ ਆਉਂਦੀ ਜਾਏਗੀ। ਹੁਣ ਜਦੋਂ ਇਸ ਸੰਦਰਭ 'ਚ ਅਸੀਂ ਇਤਿਹਾਸ ਦਾ ਪੰਨਾ ਪੜ੍ਹਦੇ ਹਾਂ, ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਕੋਲ ਕੁਝ ਸਿੱਖ ਆਏ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ। ਕਹਿੰਦੇ, ਮਹਾਰਾਜ ਤੁਸੀਂ ਕਹਿੰਦੇ ਜੇ ਨਾਮ ਜਪਣ ਤੋਂ ਬਗੈਰ, ਬਾਣੀ ਪੜ੍ਹਨ ਤੋਂ ਬਗੈਰ ਜੀਵਨ ਦਾ ਭਲਾ ਨਹੀਂ ਹੋ ਸਕਦਾ। ਹੁਣ ਮਹਾਰਾਜ ਅਸੀਂ ਸਾਰਾ ਸਾਰਾ ਦਿਨ ਕਿਰਤ ਕਰਦੇ ਹਾਂ, ਸ਼ਾਮ ਨੂੰ ਥੱਕੇ ਟੁੱਟੇ ਘਰੇ ਆਈਦਾ ਹੈ, ਆਉਂਦਿਆਂ ਮਹਾਰਾਜ ਪ੍ਰਸ਼ਾਦਾ ਪਾਣੀ ਛਕੀਦਾ, ਪਰਿਵਾਰ ਨਾਲ ਵੀ ਕੁਝ ਸਮਾਂ ਬਤੀਤ ਕਰੀਦਾ, ਰਾਤ ਆਰਾਮ ਕਰਕੇ ਸਵੇਰੇ ਉੱਠ ਕੇ ਫਿਰ ਕੰਮ ਤੇ ਚਲੇ ਜਾਂਦੇ ਹਾਂ। ਮਹਾਰਾਜ ਬਾਣੀ ਪੜ੍ਹਨ ਦਾ ਲੰਬੇਰਾ ਸਮਾਂ ਨਹੀਂ ਹੈ, ਸਿਮਰਨ ਕਰਨ ਦਾ ਲੰਬੇਰਾ ਸਮਾਂ ਨਹੀਂ ਹੈ, ਸੌਖਾ ਜਿਹਾ ਤਰੀਕਾ ਦੱਸ ਦਿਓ ਜਿਹਦੇ ਨਾਲ ਮਹਾਰਾਜ ਜੀ ਜ਼ਿੰਦਗੀ ਦਾ ਭਲਾ ਹੋ ਜਾਏ। ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਬਾਣੀ ਤਾਂ ਪੜ੍ਹਨੀ ਪਏਗੀ, ਨਾਮ ਤਾਂ ਜਪਣਾ ਪਏਗਾ, ਬਾਣੀ ਸੁਣਨੀ ਪਏਗੀ। ਹਾਂ, ਬਹੁਤਾ ਨਹੀਂ, ਥੋੜ੍ਹਾ ਸਮਾਂ ਦਿਓ, ਪਰ ਬਾਣੀ ਜਿੰਨੀ ਕੁ ਪੜ੍ਹੋ, ਜਿੰਨੀ ਕੁ ਸੁਣੋ, ਉਹ ਪੜ੍ਹਨ ਤੋਂ ਸੁਣਨ ਤੋਂ ਬਾਅਦ ਜ਼ਿੰਦਗੀ ਵਿੱਚੋਂ ਤਿੰਨ ਚੀਜ਼ਾਂ ਤੇ ਗੁਰੇਜ਼ ਜ਼ਰੂਰ ਕਰਿਓ ਜੇ ਤੁਸੀਂ ਚਾਹੁੰਦੇ ਜੇ ਤੁਹਾਡੇ ਜੀਵਨ ਦਾ ਭਲਾ ਹੋ ਜਾਏ। ਮਹਾਰਾਜ ਨੇ ਬਚਨ ਕਹੇ, ਕਵੀ ਸੰਤੋਖ ਸਿੰਘ ਜੀ ਨੇ ਲਿਖਣਾ ਕੀਤੇ, ਕਹਿੰਦੇ ਸ਼੍ਰੀ ਅਰਜਨ ਤਾ ਬਚਨ ਉਚਾਰਾ, ਤਿਆਗੋ ਝੂਠ ਕ੍ਰੋਧ ਅਹੰਕਾਰਾ, ਝੂਠ ਸਮਾਨ ਪਾਪ ਨਹਿ ਕੋਈ, ਨਹਿ ਝੂਠ ਤੇ ਸ਼ੁਭ ਗਤ ਹੋਈ। ਮਹਾਰਾਜ ਨੇ ਕਿਹਾ ਝੂਠ ਬੋਲਣਾ ਜ਼ਿੰਦਗੀ ਦਾ ਸਭ ਤੋਂ ਵੱਡਾ ਪਾਪ ਹੈ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਜੇ ਤੁਸੀਂ ਝੂਠ ਬੋਲਦੇ ਹੋ ਤੁਹਾਡਾ ਕਦੇ ਭਲਾ ਨਹੀਂ ਹੋ ਸਕਦਾ। ਅਗਲੇ ਬਚਨ ਮਹਾਰਾਜ ਨੇ ਕਿਹਾ, ਕਲ ਮੈਂ ਕੂੜ ਕਰੈ ਅਗਵਾਨੀ, ਝੂਠ ਬਕਾਰਨ ਕੀ ਰਾਜਧਾਨੀ। ਇਸ ਕਲਯੁਗ ਦੇ ਅੰਦਰ ਮਹਾਰਾਜ ਜੀ ਕਹਿੰਦੇ ਜਿਹੜਾ ਝੂਠ ਆ ਉਹ ਮਨੁੱਖ ਦੀ ਅਗਵਾਈ ਕਰਦਾ ਪਿਆ। ਯਾਦ ਰੱਖਿਓ, ਜਿੱਥੇ ਝੂਠ ਦਾ ਪਸਾਰਾ ਹੋਏਗਾ ਉੱਥੇ ਸਾਰੀਆਂ ਬੁਰਾਈਆਂ ਆਪਣੇ ਆਪ ਜ਼ਿੰਦਗੀ 'ਚ ਟਿਕਣ ਲੱਗ ਪੈਣਗੀਆਂ। ਇੱਕ ਸੱਜਣ ਨੇ ਬੜਾ ਪਿਆਰਾ ਬੋਲ ਲਿਖਿਆ, ਕਹਿੰਦੇ ਸੱਚ ਇੱਕ ਦਿਨ ਦਰਿਆ ਦੇ ਕਿਨਾਰੇ ਤੇ ਨਹਾਉਣ ਵਾਸਤੇ ਗਿਆ, ਉਹਨੇ ਆਪਣੇ ਕੱਪੜੇ ਲਾਹ ਕੇ ਬਾਹਰ ਰੱਖੇ, ਝੂਠ ਆਇਆ ਸੱਚ ਦੇ ਕੱਪੜੇ ਪਾ ਕੇ ਦੌੜ ਗਿਆ। ਹੁਣ ਉਹ ਜਿਹੜਾ ਸੱਚ ਆ ਉਹ ਨਦੀ ਵਿੱਚ ਬੈਠਾ ਅੱਜ ਵੀ ਆਪਣੇ ਕੱਪੜਿਆਂ ਦੀ ਉਡੀਕ ਕਰਦਾ ਪਿਆ, ਝੂਠ ਅੱਜ ਵੀ ਸੱਚ ਦੇ ਕੱਪੜੇ ਪਾ ਕੇ ਦੁਨੀਆ 'ਚ ਤੁਰਿਆ ਫਿਰਦਾ ਹੈ। ਮਹਾਰਾਜ ਜੀ ਕਹਿੰਦੇ ਕਲ ਮੈਂ ਕੂੜ ਕਰੈ ਅਗਵਾਨੀ, ਝੂਠ ਬਕਾਰਨ ਕੀ ਰਾਜਧਾਨੀ। ਜਿੱਥੇ ਸਿੱਖੋ ਝੂਠ ਹੋਏਗਾ ਉੱਥੇ ਤੁਹਾਡੀ ਜ਼ਿੰਦਗੀ 'ਚ ਹਰ ਇੱਕ ਬੁਰਾਈ ਆਏਗੀ, ਜਿਹੜੀ ਬੁਰਾਈ ਤੁਹਾਨੂੰ ਰੱਬ ਤੋਂ ਦੂਰ ਲੈ ਕੇ ਜਾਏਗੀ। ਮਹਾਰਾਜ ਫਿਰ ਕੀ ਕਰਨਾ ਪਏਗਾ? ਮਹਾਰਾਜ ਜੀ ਕਹਿੰਦੇ ਜੋ ਕਰ ਨੇਮ ਝੂਠ ਨਾ ਕਹੈ, ਤਿਨ ਕੋ ਮੁਕਤ ਸੁਗਮ ਹੀ ਹੈ। ਜਿਹੜਾ ਸਿੱਖ ਨੇਮ ਬਣਾ ਲਵੇ, ਜਿਹੜਾ ਸਿੱਖ ਆਪਣੇ ਅੰਦਰ ਨਿਸ਼ਚਾ ਕਰ ਲਵੇ ਸੱਚ ਬੋਲਣਾ ਹੈ, ਭਾਵੇਂ ਜਾਨ ਤੇ ਕਿਉਂ ਨਾ ਬਣ ਜਾਏ, ਪਰ ਜ਼ਿੰਦਗੀ 'ਚ ਝੂਠ ਕਦੇ ਵੀ ਨਹੀਂ ਬੋਲਣਾ। ਮਹਾਰਾਜ ਜੀ ਕਹਿੰਦੇ ਯਾਦ ਰੱਖਿਓ, ਉਹ ਮਨੁੱਖ ਹਮੇਸ਼ਾ ਹੀ ਮੁਕਤੀ ਦੇ ਦਰ ਤੇ ਪਹੁੰਚੇਗਾ, ਉਹ ਜਿਉਂਦੇ ਜੀ ਹਰੇਕ ਬੁਰਾਈ ਤੋਂ ਮੁਕਤ ਹੋ ਜਾਏਗਾ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਸ ਸੰਦਰਭ 'ਚ ਅਸੀਂ ਬਚਨ ਪੜਾਂਗੇ, ਮਹਾਰਾਜ ਜੀ ਕਹਿੰਦੇ ਸੁਣੈ ਨਾ ਝੂਠ ਨਾ ਮੁਖ ਤੇ ਕਹੈ, ਸੰਗ ਝੂਠ ਕੇ ਪ੍ਰੀਤ ਨਾ ਗਹਿ। ਨਾ ਸਿੱਖਾ ਝੂਠ ਬੋਲਣਾ ਹੈ, ਨਾ ਝੂਠ ਸੁਣਨਾ ਹੈ। ਇੱਥੋਂ ਤੱਕ ਜਿਹੜਾ ਝੂਠਾ ਬੰਦਾ ਹੈ ਉਸ ਝੂਠੇ ਬੰਦੇ ਦੀ ਸੰਗਤ ਵੀ ਨਹੀਂ ਕਰਨੀ ਹੈ। ਦਾਨੇ ਸੱਜਣ ਇੱਕ ਗੱਲ ਕਹਿੰਦੇ ਆ, ਕਹਿੰਦੇ ਤੁਸੀਂ ਇੱਕ ਝੂਠ ਬੋਲੋ, ਉਹਨੂੰ ਛੁਪਾਉਣ ਵਾਸਤੇ 10 ਝੂਠ ਬੋਲਣੇ ਪੈਣਗੇ। ਤੁਸੀਂ 10 ਝੂਠ ਬੋਲੋ, ਉਹਨੂੰ ਛੁਪਾਉਣ ਵਾਸਤੇ ਤੁਹਾਨੂੰ 100 ਝੂਠਾਂ ਦਾ ਸਹਾਰਾ ਲੈਣਾ ਪਏਗਾ। ਇਸ ਕਰਕੇ ਮਹਾਰਾਜ ਜੀ ਕਹਿੰਦੇ ਜੇ ਤੂੰ ਚਾਹਣਾ ਰੱਬ ਤੱਕ ਪਹੁੰਚ ਹੋਵੇ, ਫਿਰ ਜ਼ਬਾਨ ਨੂੰ ਕੇਵਲ ਬਾਣੀ ਪੜ੍ਹਨ ਵਾਸਤੇ ਵਰਤ, ਨਾਮ ਜਪਣ ਵਾਸਤੇ ਵਰਤ, ਇਸ ਜ਼ਬਾਨ ਨਾਲ ਝੂਠ ਨਾ ਬੋਲੀ। ਬਾਬਾ ਫਰੀਦ ਜੀ ਨੇ ਜਦੋਂ ਆਪਣੇ ਬਚਨ ਇਸ ਸੰਦਰਭ 'ਚ ਕਹੇ, ਬਾਬਾ ਫਰੀਦ ਜੀ ਕਹਿੰਦੇ ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੇ ਵਾਟ ਮੁਰੀਦਾ ਜੋਲੀਐ। ਕਹਿੰਦੇ ਜੇ ਬੋਲਣਾ ਹੈ ਤੇ ਸੱਚ ਬੋਲ, ਧਰਮ ਦੇ ਕਰਮ ਕਰ। ਕਹਿੰਦੇ ਕਦੇ ਵੀ ਆਪਣੀ ਜ਼ਬਾਨ ਤੋਂ ਝੂਠ ਨਾ ਬੋਲੀ, ਕਿਉਂਕਿ ਜੇ ਝੂਠ ਬੋਲੇਗਾ ਕਦੇ ਰੱਬ ਦੇ ਦਰ ਤੇ ਪਹੁੰਚ ਨਹੀਂ ਸਕੇਗਾ। ਇੱਕ ਸੰਗਤ ਜੀ ਬੇਨਤੀ ਕਰਾਂ, ਹਾਂ ਜੇ ਕਿਸੇ ਦੇ ਭਲੇ ਵਾਸਤੇ ਝੂਠ ਬੋਲਿਆ ਜਾਏ, ਉਸ ਝੂਠ ਨੂੰ ਗੁਰਮਤਿ ਨੇ ਪ੍ਰਵਾਨ ਕੀਤਾ ਹੈ। ਤੁਸੀਂ ਕਹੋਗੇ ਭਾਈ ਸਾਹਿਬ ਉਹ ਕਿਸ ਤਰ੍ਹਾਂ? ਇਤਿਹਾਸ ਦਾ ਪੰਨਾ ਤੁਹਾਡੇ ਸਮਕਸ਼ ਕਰਦੇ ਹਾਂ। ਗਨੀ ਖਾਨ ਤੇ ਨਬੀ ਖਾਨ ਜਿੱਦਣ ਸੱਚੇ ਪਾਤਸ਼ਾਹ ਨੂੰ ਉੱਚ ਦਾ ਪੀਰ ਬਣਾ ਕੇ ਮਾਛੀਵਾੜਾ ਸਾਹਿਬ ਤੋਂ ਲੈ ਕੇ ਜਾ ਰਹੇ ਆ, ਬਿਲਕੁਲ ਕੋਰਾ ਝੂਠ ਬੋਲਿਆ ਜਾ ਰਿਹਾ। ਜਦੋਂ ਮੁਗਲ ਹਾਕਮ ਨੇ ਪੁੱਛਿਆ ਕੌਣ ਆ, ਉਹਨਾਂ ਨੇ ਝੂਠ ਬੋਲਿਆ, ਕਹਿੰਦੇ ਇਹ ਸਾਡੇ ਉੱਚ ਦੇ ਪੀਰ ਆ। ਪਰ ਉਹਨਾਂ ਦਾ ਬੋਲਿਆ ਹੋਇਆ ਝੂਠ ਸਿੱਖ ਕੌਮ ਨੇ ਪ੍ਰਵਾਨ ਕਰ ਲਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਨ ਕਹੇ, ਮੇਰੇ ਫਰਜ਼ੰਦ ਇਨਕੀ ਸੇਵਾ ਮੇਰੀ ਸੇਵਾ ਹੈ। ਅੱਜ ਤੁਸੀਂ ਮਾਛੀਵਾੜਾ ਸਾਹਿਬ ਜਾਓ, ਉੱਥੇ ਭਾਈ ਗਨੀ ਖਾਨ, ਭਾਈ ਨਬੀ ਖਾਨ ਦੇ ਨਾਂ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਸਿੱਖ ਸੰਗਤ ਉਸ ਪਾਵਨ ਸਥਾਨ ਤੇ ਜਾ ਕੇ ਨਤਮਸਤਕ ਹੁੰਦੀ ਆ। ਕਹਿਣ ਤੋਂ ਭਾਵ ਇਹ ਆ, ਜੇ ਝੂਠ ਬੋਲ ਕੇ ਕਿਸੇ ਦਾ ਭਲਾ ਹੋ ਜਾਏ, ਉਸ ਝੂਠ ਨੇ ਗੁਰਮਤਿ ਨੇ ਪ੍ਰਵਾਨ ਕੀਤਾ। ਪਰ ਜਿਹੜਾ ਝੂਠ ਬੋਲਣ ਦੇ ਨਾਲ ਤੁਹਾਡੀ ਜ਼ਿੰਦਗੀ 'ਚ ਐਬ ਵੱਧ ਜਾਣ, ਜਿਹੜਾ ਝੂਠ ਕਿਸੇ ਦਾ ਛੁਪਾਉਣ ਦੇ ਨਾਲ ਉਹਦੀਆਂ ਗਲਤੀਆਂ 'ਚ ਵਾਧਾ ਹੋਵੇ, ਉਸ ਝੂਠ ਨੂੰ ਗੁਰਮਤਿ ਨੇ ਕਦੇ ਪ੍ਰਵਾਨ ਨਹੀਂ ਕੀਤਾ। ਕਈ ਵਾਰ ਪਤਾ ਕੀ ਹੁੰਦਾ, ਪਿਓ ਨੇ ਵਾਹਿਗੁਰੂ ਬੱਚੇ ਨੇ ਗਲਤੀ ਕੀਤੀ ਹੈ, ਬੱਚੇ ਨੇ ਝੂਠ ਬੋਲਿਆ, ਮਾਂ ਬਾਪ ਦੀ ਝਿੜਕ ਤੋਂ ਬਚਾਉਣ ਵਾਸਤੇ ਝੂਠ ਬੋਲ ਦਿੰਦੇ ਕਿ ਛੱਡੋ ਪਰਾਂ ਜੀ, ਫਿਰ ਕੀ ਹੋ ਗਿਆ। ਜਦੋਂ ਬੱਚੇ ਦਾ ਮਾਂ ਝੂਠ ਛੁਪਾਏਗੀ, ਯਾਦ ਰੱਖਿਓ ਇੱਕ ਦਿਨ ਝੂਠ ਛੁਪਾਇਆ, ਬੱਚਾ ਉਸ ਝੂਠ ਬੋਲਣ ਵਿੱਚ ਇੰਨਾ ਕੁ ਮਸਤ ਹੋ ਜਾਏਗਾ, ਨਾ ਉਹਨੂੰ ਮਾਂ ਦਾ ਡਰ ਰਹੇਗਾ, ਨਾ ਉਹਨੂੰ ਬਾਪ ਦਾ ਡਰ ਰਹੇਗਾ। ਇੱਕ ਦਿਨ ਬੱਚਾ ਝੂਠ ਬੋਲਦਾ ਬੋਲਦਾ ਜ਼ਿੰਦਗੀ 'ਚ ਬਹੁਤ ਕੁਝ ਗਲਤ ਕਰ ਜਾਏਗਾ। ਇਸ ਕਰਕੇ ਮਹਾਰਾਜ ਜੀ ਕਹਿੰਦੇ ਜ਼ਿੰਦਗੀ 'ਚ ਕਦੇ ਝੂਠ ਨਹੀਂ ਬੋਲਣਾ, ਬਾਣੀ ਪੜ੍ਹੋ, ਨਾਮ ਜਪੋ, ਬਾਕੀ ਸਾਰੇ ਰਸ ਤੁਹਾਡੀ ਜ਼ਬਾਨ ਤੋਂ ਆਪਣੇ ਆਪ ਮੁੱਕ ਜਾਣਗੇ।